ਲੋ ਜੀ, ਪਹਿਲਾਂ ਤਾਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਤੇ ਉਮੀਦ ਹੈ ਤੁਸੀਂ ਸਾਰੀਆਂ ਬਿਲਕੁਲ ਠੀਕ ਠਾਕ ਹੋਵੋਗੀਆਂ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਠੀਕ ਹੈ, ਚੜ੍ਹਦੀ ਕਲਾ ਚ ਤੰਦਰੁਸਤ ਹਾਂ, ਤਾਂ ਹੀ ਅੱਜ ਨਵਾਂ ਜਿਹਾ ਸੂਟ ਪਾਇਆ ਹੋਇਆ, ਤੰਦਰੁਸਤ ਹਾਂ। ਜੇ ਤੰਦਰੁਸਤ ਨਾ ਹੋਈਏ ਤਾਂ ਸੂਟਾਂ ਨੂੰ ਜੀ ਨਹੀਂ ਕਰਦਾ ਨਾ। ਤੇ ਹੁਣ ਮੈਂ ਬਹੁਤ ਸਾਰੀਆਂ ਭੈਣਾਂ ਦੇ ਨਾ ਮੈਨੂੰ ਉਹ ਪਾਠੇ ਨੂੰ ਲੈ ਕੇ, ਕਮਰਕਸ ਨੂੰ ਲੈ ਕੇ, ਲੋਧ ਨੂੰ ਲੈ ਕੇ, ਕਿਵੇਂ ਖਾਣੇ ਆ, ਕਿਵੇਂ ਬਣਾਉਣੇ ਆ ਲੈ ਕੇ ਇੰਨੇ ਕੁਐਸਚਨ ਆਏ, ਇੰਨੇ ਕੁ ਕੁਐਸਚਨ ਔਰ ਇੰਨੇ ਸਾਰੇ ਫੋਨ ਔਰ ਮੈਸੇਜ, ਠੀਕ ਹੈ ਜੀ। ਤੇ ਕਈ ਵਾਰੀ ਤਾਂ ਮੈਨੂੰ ਐਂ ਜਿਹਾ ਲੱਗਦਾ ਹੁੰਦਾ ਵੀ ਪੰਗਾ ਹੀ ਪੈ ਗਿਆ ਤਾਂ ਮੈਂ ਵੀਡੀਓ ਪਾਤੀ, ਹੈ ਨਾ। ਚਲੋ ਕੋਈ ਗੱਲ ਨਹੀਂ, ਵੀਡੀਓ ਪਾਤੀ, ਭੈਣਾਂ ਨਾਲ ਗੱਲਬਾਤ ਹੁੰਦੀ ਰਹਿੰਦੀ, ਫਿਰ ਸੋਚਦੀ ਹਾਂ ਚੱਲ ਕੋਈ ਗੱਲ ਨਹੀਂ, ਹੈ ਨਾ। ਹੁਣ ਮੈਂ ਸੋਚਿਆ ਕਿ ਕਿਉਂ ਨਾ ਇੱਕ ਵੀਡੀਓ ਇਦਾਂ ਦੀ ਪਾਵਾਂ ਕਿ ਮੈਂ ਸਾਰਾ ਕੁਝ ਰੱਖ ਕੇ, ਬਣਾ ਕੇ ਤੇ ਖਾ ਕੇ ਉਹਨਾਂ ਨੂੰ ਦਿਖਾਵਾਂ, ਤੇ ਫਿਰ ਤੁਹਾਡੀ ਹੋ ਜੂਗੀ ਪੂਰੀ ਤਸੱਲੀ ਕਿ ਮੈਂ ਵੀ ਖਾ ਰਹੀ ਹਾਂ, ਹਨਾ। ਐਵੇਂ ਨਹੀਂ ਵੀਡੀਓ ਪਾ ਰਹੀ, ਮੈਂ ਵੀ ਲੈ ਰਹੀ ਹਾਂ। ਸਾਰਾ ਸਮਾਨ ਮੇਰਾ ਲਿਆਂਦਾ ਪਿਆ, ਮੈਂ ਬਸ ਮੇਰਾ ਇੱਕ ਇੰਨੇ ਕੁ ਗੜਬੜ ਹੋ ਗਈ ਕਿ ਜਿਹੜੇ ਬੰਦੇ ਤੋਂ ਆਪਾਂ ਸਮਾਨ ਮੰਗਾਇਆ ਸੀਗਾ ਨਾ, ਜਿਹੜਾ ਆਪਣਾ ਸੌਦਾ ਸੌਦਾ ਘਰੇ ਲਿਆ ਕੇ ਦੇ ਦਿੰਦਾ, ਉਹ ਆਟੋ ਵਾਲਾ ਆਪਣਾ ਲੱਗਿਆ ਹੀ ਹੋਇਆ, ਬੀਬੀ ਨੂੰ ਸ਼ਾਪ ਤੇ ਛੱਡ ਕੇ ਆਉਂਦਾ, ਉਹ ਬਾਈ ਤੋਂ ਮੰਗਾ ਲੈਂਦੇ ਹੁੰਦੇ ਆ ਅਸੀਂ ਸਮਾਨ ਸਮੂਨ, ਹਨਾ। ਤੇ ਉਹਨੇ ਉਲਟ ਕਰਤਾ ਬਸ। ਮੈਂ ਪਹਿਲਾਂ ਪਿਛਲੇ ਵਲੌਗ 'ਚ ਦੱਸਿਆ ਸੀ ਕਿ ਪਾਠਾ ਥੋੜਾ ਲਿਆਇਆ, ਕਮਰਕਸ ਜ਼ਿਆਦਾ ਲਿਆਇਆ। ਤੇ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ 200 ਗ੍ਰਾਮ ਪਾਠਾ, 100 ਗ੍ਰਾਮ ਕਮਰਕਸ ਤੇ 100 ਗ੍ਰਾਮ ਲੋਧ, 150 ਗ੍ਰਾਮ, ਸੌਰੀ 250 ਗ੍ਰਾਮ ਚਨਾ, 200 ਗ੍ਰਾਮ ਪਾ ਲਿਓ, 250 ਗ੍ਰਾਮ ਪਾ ਲਿਓ। ਇਹ ਚੀਜ਼ਾਂ ਤੁਹਾਨੂੰ ਦੱਸੀਆਂ ਸੀ ਤੇ ਨਾਲ ਇਹ ਵੀ ਕਿਹਾ ਸੀਗਾ ਕਿ ਮਿਸ਼ਰੀ ਲੈ ਲਿਓ ਜਾਂ ਸ਼ੱਕਰ ਲੈ ਲਿਓ ਜੇ ਇਹਨੂੰ ਥੋੜਾ ਜਿਹਾ ਮਿੱਠਾ ਕਰਨਾ ਤਾਂ ਵੀ ਖਾਣ 'ਚ ਥੋੜਾ ਸੌਖਾ ਰਹੇ। ਤੇ ਜਿਹੜੀ ਮਿਸ਼ਰੀ ਹੈਗੀ ਇੱਕ ਤਾਂ ਹੁੰਦੀ ਹੈ ਬਰੀਕ ਬਰੀਕ ਦਾਣੇ ਜੇ, ਉਹ ਵਾਲੀ ਨਾ ਲਿਓ, ਉਹ ਤਾਂ ਐਵੇਂ ਕੱਲੀ ਖੰਡ ਜਿਹੀ ਹੁੰਦੀ ਹੈ। ਤੁਸੀਂ ਲੈਣੀ ਹੈ ਧਾਗੇ ਵਾਲੀ ਮਿਸ਼ਰੀ, ਠੀਕ ਹੈ ਜੀ। ਲਓ ਹੁਣ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਆ ਰੱਖੀ ਬੈਠੀ ਹਾਂ ਕੋਲੇ ਤੁਹਾਨੂੰ ਦਿਖਾਉਣ ਵਾਸਤੇ। ਲਓ ਜੀ, ਇਹ ਹੈਗਾ ਆਪਣੇ ਕੋਲੇ ਪੱਠਾ, ਠੀਕ ਹੈ। ਹੁਣ ਮੈਂ ਕੀ ਕਰੂੰਗੀ, ਮੈਂ ਤੁਹਾਨੂੰ 200 ਗ੍ਰਾਮ ਪਾਠਾ, 100 ਗ੍ਰਾਮ ਕਮਰਕਸ ਤੇ 100 ਗ੍ਰਾਮ ਕਿਹਾ ਸੀਗਾ ਲੋਧ, ਜਾਣੀ ਅੱਧਾ ਅੱਧਾ ਦੋਨਾਂ ਦਾ। ਤੇ ਹੁਣ ਮੈਂ ਚਮਚਿਆਂ ਨਾਲ ਹੀ ਮਿਣ ਕੇ ਪਾਉਂਗੀ ਕਿਉਂਕਿ ਮੇਰਾ ਜਿਹੜੀ ਗੜਬੜ ਹੋਈ ਹੋਈ ਹੈ ਲਿਆਉਣ 'ਚ, ਠੀਕ ਹੈ। ਤੇ ਤੁਸੀਂ ਐ ਨਾ ਸੋਚਿਓ ਕਿ ਆਪ ਤਾਂ ਚਮਚਿਆਂ ਨਾਲ ਮਿਣ ਕੇ ਪਾਇਆ, ਸਾਨੂੰ ਗ੍ਰਾਮਾਂ 'ਚ ਦੱਸਿਆ। ਤੁਸੀਂ ਗ੍ਰਾਮਾਂ 'ਚ ਸਹੀ ਲਿਆਏ ਹੋਵੋਗੇ, ਮੈਂ ਗ੍ਰਾਮਾਂ ਦੇ ਵਿੱਚ ਗੜਬੜ ਹੋ ਗਈ ਹੈ ਮੇਰੇ। ਲਓ ਜੀ, ਹੁਣ ਆਪਾਂ ਨਾ ਥੋੜਾ ਚਮਚਿਆਂ ਨਾਲ ਹੀ ਮਿਣ ਕੇ ਮੈਂ ਆ ਡੱਬੇ ਦੇ ਵਿੱਚ ਪਾ ਦੂੰਗੀ। ਹੁਣ ਡੱਬਾ ਕਿਹੜਾ ਲੈਣਾ ਉਹ ਵੀ ਨਾ ਪੁੱਛਿਓ ਮੈਨੂੰ ਵੀ ਕੱਚ ਦਾ ਲੈਣਾ ਕਿ ਪਲਾਸਟਿਕ, ਜਿਹੜਾ ਤੁਹਾਡਾ ਜੀ ਕਰਦਾ ਲੈ ਲਿਓ, ਸਟੀਲ ਦਾ ਲੈ ਲਿਓ, ਪਲਾਸਟਿਕ ਦਾ ਲੈ ਲਿਓ, ਕੱਚ ਦਾ ਲੈ ਲਿਓ, ਜਿਹੜਾ ਤੁਹਾਡਾ ਮਨ ਕਰਦਾ ਹੈ, ਠੀਕ ਹੈ ਜੀ। ਲਓ ਹੁਣ ਜਿਹੜਾ ਵੀ ਪਾਠਾ ਹੈਗਾ ਇਹਦੇ ਮੈਂ ਚਮਚ ਮਿਣ ਲੈਣੀ ਆ ਵੀ ਇਹ ਕਿੰਨੇ ਚਮਚ ਹੈ। ਪੂਰੇ ਭਰੇ ਹੋਏ ਨੇ ਸਟੀਲ ਦਾ ਚਮਚ। 1, 2, 3, 4, ਪੰਜ, ਛੇ ਐਂਡ ਸੱਤ, ਸੱਤ ਹੀ ਹੈ ਜੀ ਬਸ, ਹੁਣ ਇੱਕ ਚਮਚ ਹੀ ਰਹਿ ਗਿਆ ਵਿੱਚ, ਠੀਕ ਹੈ। 7 ਚਮਚ ਮੈਂ ਪਾ ਲਏ ਪਾਠੇ ਦੇ। ਤੇ ਹੁਣ ਮੈਂ 3.5, 3 ਕੁ ਚਮਚ ਆ ਜਿਹੜੇ ਕਮਰ ਕਸ ਤੇ ਲੋਧ ਦੇ ਪਾਉਂਗੀ, ਕਿਉਂਕਿ ਆਪਾਂ ਅੱਧੀ ਅੱਧੀ ਰੱਖਣੀ ਆ ਉਹ ਤੋਂ। ਹੁਣ ਇਹ ਹੈਗੀ ਆ ਜੀ ਆਪਣੇ ਕੋਲੇ ਕਮਰ ਕਸ, ਜਿਹੜੇ ਡਾਰਕ ਜਿਹੇ ਕਲਰ ਦੀ ਹੈ, ਤੇ ਪਾਠਾ ਹੈਗਾ ਬਿਲਕੁਲ ਵਾਈਟ। ਇੱਕ, ਦੋ, ਤਿੰਨ, ਤੇ ਲਓ ਅੱਧਾ ਚਮਚ ਹੋਰ ਪਾ ਲਿਆ, 3.5 ਪਾ ਲਏ। ਰੰਗ ਹੀ ਬੜਾ ਸੋਹਣਾ ਲੱਗਦਾ ਦੋਨਾਂ ਦਾ, ਮਿਕਸ ਐਂਡ ਮੈਚ। ਚਲੋ ਨੈਕਸਟ ਹੈ ਆਪਣੇ ਕੋਲੇ ਲੋਧ। ਲੋਧ ਮੈਨੂੰ ਲੱਗਦਾ ਸ਼ਾਇਦ ਸਹੀ ਲੈ ਕੇ ਆਂਦੀ ਹੋਣੀ ਹੈ 100 ਗ੍ਰਾਮ, ਪਰ ਹੁਣ ਕਿਉਂਕਿ ਪਾਠਾ ਹੀ ਥੋੜਾ ਸੀ ਤਾਂ ਫਿਰ ਆਪਾਂ ਉਨੀ ਨਹੀਂ ਪਾ ਸਕਦੇ। ਲਓ ਜੀ, ਇੱਕ, ਦੋ, ਤਿੰਨ, 3.5, ਠੀਕ ਹੈ ਜੀ। 7 ਚਮਚ ਮੈਂ ਪਾਏ ਪਾਠੇ ਦੇ ਤੇ 3.5, 3 ਚਮਚ ਆ ਜਿਹੜੇ ਉਹ ਮੈਂ ਲੋਧ ਦੇ ਪਾ ਲਏ ਸੀ। ਬਾਕੀ ਹੁਣ ਮੇਰੇ ਕੋਲੇ ਲੋਧ ਤੇ ਕਮਰ ਕਸ ਥੋੜੇ ਜ਼ਿਆਦਾ ਸੀ, ਤਾਂ ਕਰਕੇ ਆਪਾਂ ਇਹਨਾਂ ਨੂੰ ਅਲੱਗ ਰੱਖ ਦਿੰਦੇ ਆ। ਫਿਰ ਆਪਾਂ ਦੁਬਾਰਾ ਤੋਂ ਇਹਨੂੰ ਖਤਮ ਕਰਕੇ ਜਦੋਂ ਆਪਾਂ ਫੇਰ ਪਾਠਾ ਲੈ ਕੇ ਆਵਾਂਗੇ, ਉਦੋਂ ਫੇਰ ਇਹਨਾਂ ਨੂੰ ਯੂਜ਼ ਕਰ ਲਾਂਗੇ, ਠੀਕ ਹੈ ਜੀ। ਇਹਨਾਂ ਨੂੰ ਸੰਭਾਲ ਲੈਂਦੇ ਆਪਾਂ ਇੱਧਰ। ਤੇ ਹੁਣ ਆਪਾਂ ਲੈਣੇ ਹੈਗੇ ਆ ਛੋਲੇ। ਇਹਨਾਂ ਦਾ ਕੋਈ ਚੱਕਰ ਨਹੀਂ ਹੈ ਜੀ, ਤੁਸੀਂ ਅੰਦਾਜ਼ੇ ਨਾਲ ਲੈ ਲਿਓ, ਇਹਦਾ ਐ ਨਹੀਂ ਹੈ ਕਿ ਤੁਸੀਂ ਮਿਣ ਤੋਲ ਕੇ ਪਾਉਣਾ। ਇਹ ਵੱਧ ਪਾਉਣੇ ਆ ਬਸ, ਉਹਦੇ ਨਾਲੋਂ ਜ਼ਿਆਦਾ ਪਾਉਣੇ ਆ, ਜਿੰਨਾ ਆਪਾਂ ਬਾਕੀ ਸਮਾਨ ਲਿਆ ਉਸ ਤੋਂ ਜ਼ਿਆਦਾ ਪਾ ਲਿਓ। ਮੈਂ ਵਾਹਵਾ ਹੀ ਲੈ ਲੈਂਦੀ ਹਾਂ, ਠੀਕ ਹੈ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹਨਾਂ ਚੀਜ਼ਾਂ ਦਾ ਫਾਇਦਾ। ਅਗਲੀ ਗੱਲ ਕਿ ਮੈਂ ਥੋੜੀ ਜਿਹੀ ਮਿਸ਼ਰੀ ਲਈ ਹੈ। ਆਹ ਦੇਖੋ, ਇਹ ਮੇਰੇ ਕੋਲ ਧਾਗੇ ਵਾਲੀ ਮਿਸ਼ਰੀ ਹੈ। ਮੈਂ ਥੋੜੀ ਜਿਹੀ ਪਹਿਲਾਂ ਤੋੜ ਲਵਾਂ ਇਹਨੂੰ। ਇਹ ਨਾ ਥੋੜੀ ਹਾਰਡ ਹੁੰਦੀ ਹੈ ਤੇ ਮੈਨੂੰ ਐਂ ਆ ਵੀ ਇਹਦੇ ਦੰਦੇ ਨਾ ਤੋੜ ਦੇ ਮਿਕਸੀ ਜਾਰ ਦੇ। ਲਓ, ਥੋੜੀ ਜਿਹੀ ਇੰਨੀ ਕੁ ਪਾ ਲੈਣੀ ਹੈ, ਜ਼ਿਆਦਾ ਨਹੀਂ ਪਾਉਂਦੇ ਹੈ ਨਾ, ਮੈਨੂੰ ਲੱਗਦਾ ਜ਼ਿਆਦਾ ਦੀ ਸ਼ਾਇਦ ਲੋੜ ਵੀ ਨਾ ਹੋਵੇ। ਪਾਉਣੀ ਹੈ ਤਾਂ ਕੋਈ ਨੁਕਸਾਨ ਵੀ ਨਹੀਂ, ਹੋਰ ਪਾ ਦਿੰਦੇ ਹਾਂ। ਤੁਸੀਂ ਅੰਦਾਜ਼ੇ ਦੇ ਨਾਲ ਪਾ ਲਿਓ ਜੀ। ਸ਼ੱਕਰ ਹੋਈ ਸ਼ੱਕਰ ਪਾ ਲਿਓ, ਮਿਸ਼ਰੀ ਹੋਈ ਮਿਸ਼ਰੀ ਪਾ ਲਿਓ ਜੀ। ਕੋਈ ਐਡਾ ਪੁੱਛਣ ਵਾਲੀ ਗੱਲ ਨਹੀਂ, ਜੇ ਨਹੀਂ ਪਾਓਗੇ ਤਾਂ ਵੀ ਕੋਈ ਚੱਕਰ ਨਹੀਂ। ਇਹ ਤਾਂ ਸਿਰਫ ਆਪਾਂ ਵੀ ਇਹ ਖਾਣਾ ਸੌਖਾ ਹੋ ਜਾਏ ਤਾਂ ਕਰਕੇ ਪਾ ਰਹੇ ਹਾਂ, ਅਦਰਵਾਈਜ਼ ਕੋਈ ਜ਼ਰੂਰੀ ਨਹੀਂ ਹੈ ਇਹ ਪਾਉਣਾ। ਲਓ।
ਲਓ ਜੀ, ਇਹਨੂੰ ਮੈਂ ਇਹਦੇ 'ਚ ਕਾਲੇ ਛੋਲੇ ਪਾਏ ਆਪਾਂ ਤੇ ਵਿੱਚ ਪਾਈ ਹੈ ਮਿਸ਼ਰੀ। ਇਹਨਾਂ ਨੂੰ ਆਪਾਂ ਪੀਸ ਲੈਣੇ ਆ, ਪਾਊਡਰ ਬਣਾਉਣੇ ਆ ਤੇ ਬਾਕੀ ਆਪਣਾ ਸਮਾਨ ਇਹਦੇ 'ਚ ਪਾਈ ਰੱਖਿਆ ਆਪਾਂ, ਠੀਕ ਹੈ ਜੀ। ਇਹਨਾਂ ਨੂੰ ਮੈਂ ਪੀਸ ਲਾਂ, ਪੀਸ ਕੇ ਆਪਾਂ ਇਹਦੇ 'ਚ ਪਾਉਣੇ ਆ, ਫਿਰ ਦਿਖਾਉਣੀ ਆ ਤੁਹਾਨੂੰ। ਲਓ ਜੀ, ਪੀਸ ਲਿਆ ਆਪਾਂ, ਹੁਣ ਆਪਾਂ ਮਿਕਸ ਕਰ ਦਿੰਦੇ ਆ। ਹੌਲੀ ਹੌਲੀ ਕਰਕੇ ਸਾਰੀਆਂ ਚੀਜ਼ਾਂ ਮਿਕਸ ਕਰਦੇ ਆ। ਮੈਨੂੰ ਲੱਗਦਾ ਇਹ ਇਹਦੇ ਵਿੱਚ ਮਿਕਸ ਨਹੀਂ ਹੋਣੀਆਂ, ਮੈਨੂੰ ਕਿਸੇ ਡੱਬੇ 'ਚ ਕਰਨੀਆਂ ਪੈਣਗੀਆਂ। ਲਓ ਜੀ, ਹੁਣ ਮੈਂ ਨੇੜੇ ਕਰਦੀ ਆ ਕੈਮਰਾ। ਹੁਣ ਦੇਖੋ ਤੁਸੀਂ, ਆਹ ਤਾਂ ਉਹ ਸਾਰਾ ਸਮਾਨ ਹੈ ਜਿਹੜਾ ਆਪਣਾ ਲੋਧ, ਕਮਰ ਕਸ ਵਗੈਰਾ, ਠੀਕ ਹੈ। ਤੇ ਆ ਆਪਾਂ ਛੋਲੇ ਤੇ ਮਿਸ਼ਰੀ। ਮਿਸ਼ਰੀ ਨਾ ਜੀ ਠੰਡੀ ਹੁੰਦੀ ਹੈ, ਫਿਰ ਜਿਹੜੀਆਂ ਭੈਣਾਂ ਨੂੰ ਆਏਂ ਆ ਕਿ ਇਹ ਚੀਜ਼ਾਂ ਗਰਮ ਨਾ ਹੋਣ, ਤੇ ਉਹਨਾਂ ਲਈ ਨਾ ਮਿਸ਼ਰੀ ਹੈ ਜਿਹੜੀ ਉਹ ਠੰਡੀ ਹੈ, ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪਾ ਲਓ। ਕਈਆਂ ਨੇ ਕਿਹਾ ਕਿ ਰੋਸਟ ਕਰਨਾ ਜੀ ਕੋਈ ਚੀਜ਼, ਕੋਈ ਰੋਸਟ ਕਰਨ ਦੀ ਲੋੜ ਨਹੀਂ ਹੈਗੀ ਜੀ, ਇਦਾਂ ਹੀ ਲਿਆ ਕੇ ਮਿਕਸ ਕਰੋ ਤੁਸੀਂ, ਬਾਹਲੇ ਵਹਿਮਾਂ 'ਚ ਨਾ ਪਿਆ ਕਰੋ। ਖਾਓ ਤੇ ਪੇਟ ਘਟਾਓ, ਬਸ ਇਸ ਥਿਊਰੀ ਤੇ ਕੰਮ ਕਰੋ। ਤੇ ਜਦੋਂ ਵੀ ਇਹਨੂੰ ਲੈਣਾ ਹੈ ਤੇ ਇਹ ਸੋਚਣਾ ਕਿ ਪੇਟ ਖਤਮ, ਪੇਟ ਘਟ ਗਿਆ। ਇਹ ਮਾਈਂਡ ਗੇਮ ਹੈ ਜੀ ਸਾਰੀ, ਤੇ ਇਹ ਮਾਈਂਡ ਦੇ ਨਾਲ ਹੀ ਰਿਲੇਟਡ ਹੈਗੀ ਆ, ਤੇ ਇਹਨੂੰ ਉਦਾਂ ਹੀ ਗੇਮ ਨੂੰ ਪਲੇ ਕਰਨਾ ਆਪਾਂ। ਲਓ, ਹੁਣ ਦੱਸਦੇ ਆਂ ਵੀ ਆਪਾਂ ਇਹਨੂੰ ਲੈਣਾ ਕਿਵੇਂ ਆ। ਲਓ, ਸਾਰਾ ਮਿਕਸ ਹੋ ਗਿਆ ਇਹਦੇ ਵਿੱਚ ਚੰਗੀ ਤਰ੍ਹਾਂ। ਹੁਣ ਮੈਂ ਇਹਨੂੰ ਪਾਉਂਗੀ ਇਹ ਡੱਬੇ ਦੇ ਵਿੱਚ। ਲਓ ਜੀ, ਆਪਾਂ ਇੱਧਰ ਗਰਮ ਕਰਦੇ ਹਾਂ ਦੁੱਧ। ਲਓ ਜੀ, ਦੁੱਧ ਦਾ ਇੱਕ ਪੂਰਾ ਗਲਾਸ ਹੈ, ਇਹਨੂੰ ਆਪਾਂ ਕਰਦੇ ਹਾਂ ਚੰਗੀ ਤਰ੍ਹਾਂ ਗਰਮ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਕਿ ਆਪਾਂ ਕਿਸ ਤਰ੍ਹਾਂ ਲੈਣਾ ਹੈਗਾ ਇਹ, ਠੀਕ ਹੈ। ਲੈਣ ਦਾ ਵੀ ਇੱਕ ਇਹਦਾ ਢੰਗ ਹੈਗਾ, ਐ ਨਹੀਂ ਹੈਗਾ ਕਿ ਸਿੱਧਾ ਹੀ ਮਾਰੋ ਫੱਕਾ ਚਮਚਾ ਤੇ ਖਾ ਜਾਓ ਇਹਨੂੰ ਤੇ ਉੱਪਰ ਦੀ ਪੀ ਲਓ ਦੁੱਧ, ਇਦਾਂ ਨਹੀਂ ਖਾਧਾ ਜਾਣਾ ਇਹ। ਤੇ ਦੁੱਧ ਗਰਮ ਹੋ ਜਾਣ ਦਿਓ, ਫਿਰ ਆਪਾਂ ਦੁਬਾਰਾ ਮਿਲਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲੈਣਾ ਹੈ। ਲਓ ਜੀ, ਇਹ ਪੂਰਾ ਡੱਬਾ ਭਰ ਗਿਆ ਤੇ ਇਹ ਡੱਬਾ ਹੈਗਾ ਜਿਹੜਾ ਸਾਰੇ ਸਮਾਨ ਦਾ ਆਪਾਂ ਮਿਕਸ ਕਰਕੇ ਇਹਨੂੰ ਭਰ ਲਿਆ, ਲਗਭਗ ਭਰਿਆ ਵਰਗਾ ਹੀ ਹੈ, ਥੋੜਾ ਜਿਹਾ ਘੱਟ ਹੈ।
ਤੇ ਹੁਣ ਬਸ ਇਹਦੇ ਵਿੱਚੋਂ ਆਪਾਂ ਲੈਣਾ ਸ਼ੁਰੂ ਕਰ ਦਾਂਗੇ, ਠੀਕ ਹੈ। ਹੈਗੀ ਹੁਣ ਰਾਤ, ਲੈਣਾ ਆਪਾਂ ਮਾਰਨਿੰਗ 'ਚ ਸੀਗਾ ਤੇ ਪਰ ਕਿਉਂਕਿ ਮੈਂ ਹੁਣ ਵਲੌਗ ਬਣਾ ਰਹੀ ਹਾਂ ਰਾਤ ਨੂੰ ਤੇ ਸਵੇਰੇ ਤਾਂ ਮੇਰਾ ਟਾਈਮ ਨਹੀਂ ਲੱਗਣਾ, ਸੋ ਮੈਂ ਸੋਚਿਆ ਕਿ ਹੁਣ ਹੀ ਵਲੌਗ ਹੈ ਜਿਹੜਾ ਉਹ ਕੰਪਲੀਟ ਕਰ ਦਿੰਦੀ ਹਾਂ, ਰਾਤ ਨੂੰ ਹੀ ਲੈ ਲੈਂਦੇ ਹਾਂ, ਠੀਕ ਹੈ। ਤੇ ਦੁੱਧ ਗਰਮ ਹੋ ਜਾਊਗਾ ਤੇ ਫਿਰ ਆਪਾਂ ਲੈਂਦੇ ਹਾਂ। ਲਓ, ਮੈਂ ਕੱਪ ਲੈ ਲਾਂ। ਲਓ ਜੀ, ਕੱਪ ਆਪਾਂ ਲੈ ਲਿਆ। ਇਹਦੇ ਵਿੱਚ ਤੁਸੀਂ 1 ਚਮਚ ਲਓ, 2 ਲਓ, 1.5 ਲਓ, ਮੈਂ 1.5 ਕੁ ਚਮਚ ਲੈ ਰਹੀ ਹਾਂ, ਠੀਕ ਹੈ। ਫਿਰ ਹੌਲੀ ਹੌਲੀ ਆਪਾਂ ਨੂੰ ਪਤਾ ਲੱਗ ਜਾਂਦਾ ਲੈ ਕੇ ਕਿ ਆਪਣੀ ਤਾਸੀਰ ਕਿੱਦਾਂ ਦੀ ਹੈ। ਜੇ ਆਪਾਂ ਨੂੰ ਗਰਮੀ ਕਰਦਾ, ਆਪਾਂ ਥੋੜ੍ਹਾ ਘਟਾ ਲਾਂਗੇ। ਪਾਣੀ ਜ਼ਿਆਦਾ ਪੀਣਾ ਬਸ, ਧਿਆਨ ਰੱਖਿਓ, ਪਾਣੀ ਜ਼ਿਆਦਾ ਪੀਣਾ। ਮੈਂ 1.5 ਚਮਚ ਲੈ ਲਿਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਗਰਮ ਦੁੱਧ। ਦੁੱਧ ਗਰਮ ਹੋ ਗਿਆ ਆਪਣਾ। ਦੁੱਧ ਦੇ ਵਿੱਚ ਮਿੱਠਾ ਮੈਂ ਨਹੀਂ ਪਾਇਆ ਕਿਉਂਕਿ ਮੈਂ ਮਿੱਠਾ ਦੁੱਧ ਪੀਂਦੀ ਨਹੀਂ। ਇਹ ਆਪਾਂ ਜਿਹੜਾ ਸਮਾਨ ਬਣਾਇਆ ਸੀ ਉਹਦੇ ਵਿੱਚ ਇਦਾਂ ਕਰਕੇ ਆਪਾਂ ਦੁੱਧ ਪਾ ਲੈਣਾ। ਤੁਸੀਂ ਜੇ ਕਹੋ ਵੀ ਇਦਾਂ ਹੀ ਚਮਚ ਨਾਲ ਲੈ ਲਾਂ ਤੇ ਤੁਹਾਡੇ ਗਲ 'ਚ ਸੰਘ 'ਚ ਵੱਜੂਗਾ ਪਾਊਡਰ ਤੇ ਤੁਹਾਨੂੰ ਖਾਂਸੀ ਆ ਜੂਗੀ, ਹਨਾ, ਤੁਹਾਡੇ ਤੋਂ ਨਹੀਂ ਲਿਆ ਜਾਣਾ ਉਦਾਂ। ਤੇ ਇਹਨੂੰ ਇਸ ਤਰ੍ਹਾਂ ਇਹ 1.5 ਚਮਚ ਪਾਓ, 2 ਚਮਚ ਪਾਓ ਤੇ ਇਹਦੇ ਵਿੱਚ ਫਿਰ ਤੁਸੀਂ ਦੁੱਧ ਪਾ ਲਓ। ਲਓ, ਚੰਗੀ ਤਰ੍ਹਾਂ ਇਹਨੂੰ ਕਰ ਲਓ ਮਿਕਸ। ਪੂਰਾ ਵਧੀਆ ਮਿਕਸ ਹੋ ਗਿਆ। ਜਿਵੇਂ ਆਪਾਂ ਦਵਾਈ ਲੈਂਦੇ ਆ, ਦਵਾਈ ਸਮਝ ਕੇ ਲੈ ਲਓ ਜੀ। ਹੁਣ ਗਰਮ ਹੋਣਾ ਇਹ, ਮੈਂ ਤੁਹਾਨੂੰ ਲੈ ਕੇ ਟੇਸਟ ਦੱਸ ਦਿੰਦੀ ਆ ਕਿੱਦਾਂ ਦਾ। ਇਹ ਤਾਂ ਸਵਾਦ ਹੀ ਬਹੁਤ ਹੈ ਜੀ। ਜਿਨ੍ਹਾਂ ਭੈਣਾਂ ਨੇ ਬਣਾਇਆ ਹੋਊਗਾ ਉਹਨਾਂ ਨੂੰ ਪਤਾ ਹੋਊਗਾ ਕਿ ਬਹੁਤ ਜ਼ਿਆਦਾ ਅੱਛਾ ਟੇਸਟ ਆ ਰਿਹਾ। ਮੈਨੂੰ ਲੱਗਦਾ 2 ਚਮਚ ਹੀ ਲੈ ਲੈਣੇ ਚਾਹੀਦੇ ਆ। ਤੇ ਥੋੜਾ ਦੁੱਧ ਘੱਟ ਪਾਇਆ ਇਸ ਲਈ ਇਹ ਗਾੜਾ ਹੈਗਾ ਥੋੜਾ ਜਿਹਾ। ਜਦੋਂ ਆਪਾਂ ਦਵਾਈ ਲੈਂਦੇ ਹਾਂ ਨਾ, ਦਵਾਈ ਨੀਚੇ ਜੇ ਲੱਗੀ ਰਹਿ ਜਾਂਦੀ ਹੈ, ਫਿਰ ਆਪਾਂ ਦੁਬਾਰਾ ਪਾਣੀ ਪਾ ਲੈਂਦੇ ਹੁੰਦੇ ਹਾਂ ਉਹਦੇ 'ਚ ਨਾ, ਵੀ ਇਹਨੂੰ ਚੰਗੀ ਤਰ੍ਹਾਂ ਸਾਰੀ ਨੂੰ ਲੈ ਲਈਏ। ਉਸੇ ਤਰ੍ਹਾਂ ਹੀ ਇਹਨੂੰ ਲੈ ਲੈਣਾ। ਨੀਚੇ ਨਾ ਜੰਮ ਜਿਹਾ ਗਿਆ ਥੋੜਾ ਜਿਹਾ, ਡਲੀਆਂ ਜਿਹੀਆਂ ਨਹੀਂ ਬਣ ਜਾਂਦੀਆਂ, ਉਹ ਹੋ ਗਿਆ। ਲਓ ਜੀ, ਬਸ ਤੁਹਾਨੂੰ ਪਤਾ ਲੱਗ ਗਿਆ। ਮੇਰਾ ਮਕਸਦ ਸਿਰਫ ਇਹ ਸੀਗਾ ਕਿ ਤੁਹਾਡੇ ਬਹੁਤ ਸਾਰੇ ਸਵਾਲ ਆ ਰਹੇ ਸੀ ਕਿ ਇਹਨੂੰ ਲੈਣਾ ਕਿਵੇਂ ਆ, ਹਨਾ, ਸਵੇਰੇ ਲਈਏ, ਸ਼ਾਮ ਨੂੰ ਲਈਏ। ਲਓ, ਇਹ ਆਪਾਂ ਕੱਪ ਦੇ ਵਿੱਚ ਹੀ ਪਾ ਕੇ ਰੱਖ ਦਿੰਦੇ ਹਾਂ ਦੁੱਧ। ਬਸ ਇਹ ਮੈਂ ਦੁੱਧ ਉੱਪਰ ਦੀ ਪੀ ਲੂੰਗੀ।
ਲਓ ਜੀ, ਹੁਣ ਆਪਾਂ ਬੈਠਦੇ ਆਂ, ਬੈਠ ਕੇ ਗੱਲ ਕਰਦੇ ਆਂ। ਦੁੱਧ ਆਪਣਾ ਲੈ ਚੱਲਦੇ ਆਂ ਆਪਾਂ ਨਾਲ। ਲਓ ਜੀ, ਹੁਣ ਤੁਸੀਂ ਦੇਖ ਲਿਆ ਕਿ ਇਹਨੂੰ ਬਣਾਉਣਾ ਕਿਵੇਂ ਆ ਤੇ ਇਹਨੂੰ ਲੈਣਾ ਕਿਵੇਂ ਆ, ਕਿਉਂਕਿ ਲੈਣ ਦਾ ਵੀ ਹਰ ਇੱਕ ਚੀਜ਼ ਦਾ ਨਵਾਂ ਤਰੀਕਾ ਹੁੰਦਾ ਹੈ ਨਾ। ਕਈ ਭੈਣਾਂ ਨੇ ਕਿਹਾ ਕਿ ਅਸੀਂ ਨਾ ਉਦਾਂ ਹੀ ਲੈ ਲਿਆ ਤੇ ਸਾਡੇ ਨਾ ਸੰਘ 'ਚ ਵੱਜ ਗਿਆ। ਇਸ ਤਰ੍ਹਾਂ ਨਹੀਂ ਲਿਆ ਜਾਣਾ ਹੈਗਾ। ਪਾਊਡਰ ਕਦੇ ਵੀ ਇਦਾਂ ਨਹੀਂ ਲਿਆ ਜਾਂਦਾ ਹੁੰਦਾ। ਉਹਨੂੰ ਥੋੜਾ ਜਿਹਾ ਦੁੱਧ ਦੇ ਵਿੱਚ ਘੋਲ ਕੇ ਤੇ ਇਸ ਤਰੀਕੇ ਨਾਲ ਤੁਸੀਂ ਲੈ ਲੈਣਾ। ਉੱਪਰ ਦੀ ਦੁੱਧ ਜ਼ਰੂਰ ਪੀਣਾ ਹੈਗਾ। ਤੇ ਇੱਕ ਹੈਗਾ ਕਿ ਭੈਣਾਂ ਕਹਿੰਦੀਆਂ ਕਿ ਸਵੇਰੇ ਲਈਏ, ਸ਼ਾਮ ਨੂੰ ਲਈਏ। ਜੇ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਮੋਟੇ ਹੋ ਤਾਂ ਸਵੇਰੇ ਸ਼ਾਮ ਲੈ ਲਓ। ਜੇ ਤੁਹਾਨੂੰ ਐਂ ਲੱਗਦਾ ਕਿ ਦੋ ਚਮਚ ਇੱਕ ਵਾਰ 'ਚ ਨਹੀਂ ਲੈ ਸਕਦੇ, ਤਾਂ ਤੁਸੀਂ ਇੱਕ ਚਮਚ ਸਵੇਰੇ ਲੈ ਲਓ ਇਹ ਦੁੱਧ ਨਾਲ ਤੇ ਇੱਕ ਰਾਤ ਨੂੰ ਲੈ ਲਓ, ਠੀਕ ਹੈ ਜੀ। ਤੇ ਜੇ ਤੁਸੀਂ ਦੋਨੋਂ ਚਮਚ ਇੱਕੇ ਵਾਰੀ 'ਚ ਲੈ ਲਓਗੇ ਤਾਂ ਤੁਸੀਂ ਸਵੇਰੇ, ਹੁਣ ਕਈ ਭੈਣਾਂ ਕਹਿੰਦੀਆਂ ਅਸੀਂ ਚਾਹ ਨਹੀਂ ਪੀਂਦੀਆਂ ਹੈਗੀਆਂ, ਕੋਈ ਚੱਕਰ ਨਹੀਂ ਹੈਗਾ, ਚਾਹ ਨਹੀਂ ਪੀਂਦੀਆਂ ਤਾਂ ਸਿੱਧਾ ਹੀ ਦੁੱਧ ਨਾਲ ਇਹਨੂੰ ਲੈ ਲਿਓ, ਹਨਾ। ਤੇ ਕਈ ਕਹਿੰਦੀਆਂ ਅਸੀਂ ਦੁੱਧ ਹੀ ਨਹੀਂ ਪੀਂਦੇ ਹੈਗੇ। ਹੁਣ ਦੁੱਧ ਤਾਂ ਪੀਣਾ ਜ਼ਰੂਰੀ ਆ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦੁੱਧ ਨਾਲ ਹੀ ਸਹੀ ਰਹਿੰਦੀਆਂ ਨੇ, ਕਿਉਂਕਿ ਥੋੜ੍ਹੀਆਂ ਗਰਮ ਤਾਂ ਹੁੰਦੀਆਂ ਹੀ ਨੇ। ਤਾਂ ਜਿਵੇਂ ਆਪਾਂ ਕਹਿੰਦੇ ਨੇ ਡਾਕਟਰ ਦਵਾਈ ਦਿੰਦਾ ਹੈ ਤੇ ਡਾਕਟਰ ਕਹਿੰਦੇ ਨੇ ਕਿ ਦੁੱਧ ਜ਼ਰੂਰ ਪੀਓ ਨਾਲ, ਕਿਉਂਕਿ ਉਹ ਥੋੜ੍ਹੀਆਂ ਗਰਮ ਹੁੰਦੀਆਂ ਨੇ। ਤੇ ਇਸ ਕਰਕੇ ਦੁੱਧ ਪੀਣਾ ਬਹੁਤ ਜ਼ਰੂਰੀ ਹੈਗਾ। ਜੇ ਤੁਸੀਂ ਦੁੱਧ ਨਹੀਂ ਪੀਂਦੇ ਤੇ ਮੈਨੂੰ ਨਹੀਂ ਪਤਾ ਹੈਗਾ ਤੁਹਾਡੇ ਤੇ ਇਹਦਾ ਕੀ ਇਫੈਕਟ ਹੋਊਗਾ, ਕਿਉਂਕਿ ਗਰਮੀ ਕਰ ਸਕਦਾ ਫਿਰ ਇਹ ਤੁਹਾਨੂੰ। ਜਿਨ੍ਹਾਂ ਦੀ ਤਾਸੀਰ ਜ਼ਿਆਦਾ ਗਰਮ ਹੈ, ਲੱਗਦਾ ਹੈ ਕਿ ਸਾਨੂੰ ਮਤਲਬ ਕਿ ਗਰਮੀ ਕਰਦਾ ਹੈ, ਤਾਂ ਥੋੜ੍ਹੀ ਜਿਹੀ ਕੁਆਂਟੀਟੀ ਹੈ ਜਿਹੜੀ ਘੱਟ ਕਰ ਲਿਓ, ਜਾਂ ਫਿਰ ਤੁਸੀਂ ਹਜੇ ਹੋਰ ਵੇਟ ਕਰ ਲਓ, ਥੋੜ੍ਹਾ ਜਿਹਾ ਮਹੀਨਾ ਹੋਰ ਵੇਟ ਕਰ ਲਓ, ਸਰਦੀ ਆ ਜਾਣ ਦਿਓ, ਫਿਰ ਲੈ ਲਿਓ। ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿਨ੍ਹਾਂ ਨੇ ਜਿਵੇਂ ਸਾਡੀ ਕੁੜੀ ਨੇ ਲਿਆ, ਉਹਨੂੰ ਕੋਈ ਫਰਕ ਨਹੀਂ ਪਿਆ ਤੇ ਉਹ ਉਸ ਤਰ੍ਹਾਂ ਹੀ ਲੈ ਰਹੀ ਹੈ। ਪਾਣੀ ਜ਼ਿਆਦਾ ਪੀਣਾ, ਧਿਆਨ ਰੱਖਣਾ ਕਿ ਪਾਣੀ ਜ਼ਿਆਦਾ ਪੀਣਾ ਤੇ ਦੁੱਧ ਨਾਲ ਲੈਣਾ। ਕੋਸ਼ਿਸ਼ ਕਰਿਓ ਕਿ ਮਾਰਨਿੰਗ 'ਚ ਲਿਓ। ਜੇ ਤੁਸੀਂ ਦੋ ਵਾਰ ਲੈਣਾ ਤਾਂ ਸਵੇਰੇ ਸ਼ਾਮ ਇੱਕ ਇੱਕ ਚਮਚ ਲੈ ਲਓ। ਜੇ ਇੱਕੇ ਵਾਰੀ ਲੈ ਰਹੇ ਹੋ ਤਾਂ ਕੋਸ਼ਿਸ਼ ਕਰੋ ਮਾਰਨਿੰਗ 'ਚ ਲਓ। ਕਈ ਕਹਿੰਦੇ ਅਸੀਂ ਮਾਰਨਿੰਗ 'ਚ ਦੁੱਧ ਪੀਂਦੇ ਹੀ ਨਹੀਂ, ਅਸੀਂ ਤਾਂ ਜੀ ਰਾਤ ਨੂੰ ਹੀ ਪੀਂਦੇ ਹਾਂ। ਫਿਰ ਤੁਸੀਂ ਰਾਤ ਨੂੰ ਲੈ ਲਿਓ, ਠੀਕ ਹੈ। ਚਲੋ ਲਓ ਸਹੀ, ਜਿਵੇਂ ਮਰਜ਼ੀ ਕਰਕੇ ਲਓ। ਸਾਰੇ ਸਵਾਲਾਂ ਦੇ ਜਵਾਬ ਮੈਨੂੰ ਲੱਗਦਾ ਤੁਹਾਨੂੰ ਕਲੀਅਰ ਮਿਲ ਗਏ ਹੋਣੇ ਆ। ਜੇ ਨਹੀਂ ਵੀ ਸਵੇਰੇ ਦੁੱਧ ਪੀਂਦੇ ਤੇ ਪੀ ਲਿਆ ਕਰੋ ਜੀ। ਵੈਸੇ ਜੇ ਹੁਣ ਤੁਸੀਂ ਪੇਟ ਹੀ ਘਟਾਉਣਾ ਚਾਹੁੰਦੇ ਹੋ ਤਾਂ ਇੰਨੀ ਕੁ ਐਡਜਸਟਮੈਂਟ ਤਾਂ ਕਰਨੀ ਸਿੱਖੋ। ਸੋ ਅੱਜ ਸਾਰੇ ਸਵਾਲਾਂ ਦੇ ਜਵਾਬ ਹੋ ਗਏ ਨੇ ਤੁਹਾਡੇ ਤੇ ਮੈਨੂੰ ਲੱਗਦਾ ਹੈ ਕਿ ਹੁਣ ਕੁਝ ਰਿਹਾ ਨਹੀਂ ਹੋਣਾ। ਦੂਜਾ ਹੈਗਾ, ਇੱਕ ਕਿਸੇ ਨੇ ਪੁੱਛਿਆ ਸੀਗਾ ਕਿ ਯੂਟਰਸ ਰਿਮੂਵ ਕਰਾਈ ਆ, ਆਪਰੇਟ ਹੋਇਆ, ਲੈ ਸਕਦੇ ਆ? ਬਿਲਕੁਲ ਲੈ ਸਕਦੇ ਆ। ਸਿਜੇਰੀਅਨ ਹੋਇਆ, ਲੈ ਸਕਦੇ ਆ? ਲੈ ਸਕਦੇ ਆ। ਬੱਚਾ ਤੁਹਾਡਾ ਫੀਡ ਲੈਂਦਾ, ਲੈ ਸਕਦੇ ਆ? ਉਹ ਵੀ ਲੈ ਸਕਦੇ ਨੇ, ਠੀਕ ਹੈ ਜੀ। ਤੇ ਜਿਨ੍ਹਾਂ ਦਾ ਬੀਪੀ ਵੱਧਦਾ, ਦੇਖੋ ਉਹ ਥੋੜਾ ਜਿਹਾ ਦੇਖ ਕੇ ਲੈਣ, ਕਿਉਂਕਿ ਥੋੜੀਆਂ ਚੀਜ਼ਾਂ ਹੀ ਗਰਮ ਤਾਂ ਹੁੰਦੀਆਂ ਹੀ ਨੇ। ਤੇ ਬੀਪੀ ਵਾਲਾ ਜਿਹੜਾ, ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦੀ ਹੈਗੀ, ਹੈ ਨਾ, ਵੀ ਉਹ ਲਵੇ ਜਾਂ ਨਾ ਲਵੇ, ਉਹ ਨਹੀਂ ਮੈਂ ਜ਼ਿੰਮੇਵਾਰੀ ਲੈ ਸਕਦੀ। ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਆ, ਉਹ ਵਾਲੇ ਆ ਜਿਹੜੇ ਆਰਾਮ ਨਾਲ ਲੈ ਸਕਦੇ ਨੇ, ਠੀਕ ਹੈ ਜੀ। ਬਸ ਇਹ ਆ ਕਿ ਪਾਣੀ ਥੋੜਾ ਜਿਹਾ ਜ਼ਿਆਦਾ ਪੀਓ, ਜਾਂ ਜਿਹੜੇ ਬੀਪੀ ਵਾਲੀਆਂ ਭੈਣਾਂ ਨੇ ਉਹ ਟਰਾਈ ਕਰਕੇ ਦੇਖ ਲੈਣ ਥੋੜਾ ਜਿਹਾ ਪਹਿਲਾਂ। ਜੇ ਉਹਨਾਂ ਨੂੰ ਲੱਗਿਆ ਕਿ ਗਰਮ ਹੈ, ਪਾਣੀ ਜ਼ਿਆਦਾ ਪੀ ਜਾਣ ਨਾਲ ਤੇ ਮਿਸ਼ਰੀ ਵਗੈਰਾ ਵਿੱਚ ਐਡ ਕਰ ਲੈਣ ਤੇ ਦੁੱਧ ਨਾਲ ਲੈਣ, ਤੇ ਹੋ ਸਕਦਾ ਉਹਨਾਂ ਨੂੰ ਗਰਮੀ ਨਾ ਕਰੇ। ਅਗਰ ਉਹਨਾਂ ਨੂੰ ਲੱਗਿਆ ਤੇ ਫਿਰ ਉਹ ਛੱਡ ਸਕਦੀਆਂ ਨੇ। ਸਰਦੀਆਂ ਦੇ ਵਿੱਚ ਵੈਸੇ ਏਡੀ ਕੋਈ ਗੱਲ ਨਹੀਂ ਹੁੰਦੀ, ਇਹ ਜਿਹੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਨੇ ਤੇ ਹੁਣ ਸਰਦੀ ਹੀ ਆ ਰਹੀ ਹੈ, ਹਨਾ। ਤੇ ਲਓ ਜੀ, ਮੈਨੂੰ ਲੱਗਦਾ ਸਾਰੇ ਸਵਾਲਾਂ ਦੇ ਜਵਾਬ ਹੋ ਗਏ। ਸ਼ੂਗਰ ਵਾਲਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸ਼ੂਗਰ ਵਾਲੇ ਲੈ ਸਕਦੇ ਨੇ। ਸ਼ੂਗਰ ਵਾਲੇ ਵੀ ਪੁੱਛਿਆ ਸੀ ਕਿਸੇ ਨੇ, ਸ਼ੂਗਰ ਵਾਲੇ ਲੈ ਸਕਦੇ ਨੇ, ਮਿੱਠਾ ਨਾ ਪਾਇਓ ਵਿੱਚ, ਨਾ ਸ਼ੱਕਰ ਪਾਇਓ, ਨਾ ਇਹਦੇ ਵਿੱਚ ਮਿਸ਼ਰੀ ਪਾਇਓ, ਠੀਕ ਹੈ ਜੀ, ਉਹ ਲੈ ਸਕਦੇ ਨੇ। ਤੇ ਬਾਕੀ ਮੈਨੂੰ ਲੱਗਦਾ ਕੋਈ ਸਵਾਲ ਨਹੀਂ ਹੋਣਾ, ਜੇ ਕੋਈ ਹੋਇਆ ਤਾਂ ਫਿਰ ਪੁੱਛ ਲਿਓ।
ਸਵਾਲ ਜਵਾਬ ਆਪਣੇ ਚੱਲਦੇ ਹੀ ਰਹਿਣੇ ਆ। ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਦੇ ਹਾਂ ਫਿਰ ਕੱਲ੍ਹ ਨੂੰ ਤੁਹਾਡੇ ਸਵਾਲਾਂ ਦੇ ਜਵਾਬਾਂ ਦੇ ਨਾਲ। ਜਿਹੜੇ ਵੀ ਸਵਾਲ ਹਜੇ ਰਹਿ ਗਏ ਹੋਣਗੇ, ਉਹਦੇ ਜਵਾਬ ਜ਼ਰੂਰ ਦੇਵਾਂਗੇ ਆਪਾਂ। ਤੇ ਇੱਕ ਕੋਈ ਕੁੜੀ ਹੈਗੀ ਆ, ਉਹਨਾਂ ਦਾ ਇੱਥੇ ਇੱਥੇ ਦਾਣੇ ਹੋ ਜਾਂਦੇ ਨੇ, ਬਰੀਕ ਬਰੀਕ ਦਾਣੇ ਹੋ ਜਾਂਦੇ ਨੇ ਕਈਆਂ ਦੇ, ਇੱਥੇ ਵੀ ਹੋ ਜਾਂਦੇ ਨੇ। ਉਹ ਬਿਮਾਰੀ ਹੁੰਦੀ ਹੈ ਮਿਲੀਆ, ਤੇ ਉਹਦੇ ਵਾਸਤੇ ਵੀ ਇੱਕ ਵਲੌਗ ਦੇਣਾ ਹੈਗਾ। ਉਹਨਾਂ ਦਾ ਕਮੈਂਟ ਵੀ ਆਇਆ ਸੀ, ਜ਼ਰੂਰ ਦੇਣਾ ਜੀ, ਮੈਨੂੰ ਯਾਦ ਹੈ, ਮੈਂ ਭੁੱਲਦੀ ਨਹੀਂ ਹੈਗੀ। ਔਰ ਇੱਕ ਅਲਰਜੀ ਵਾਸਤੇ, ਉਹ ਮਸਟ ਹੈ, ਅਲਰਜੀ ਬੜੇ ਲੋਕਾਂ ਨੂੰ ਹੈ ਔਰ ਕਾਮਯਾਬ ਨੁਸਖਾ ਹੈਗਾ ਜਿਹੜਾ ਅਲਰਜੀ ਦਾ ਮੈਂ ਤੁਹਾਨੂੰ ਦੇਣਾ ਹੈਗਾ। ਮੈਂ ਖੁਦ ਵੀ ਯੂਜ਼ ਕਰਨਾ ਔਰ ਤੁਹਾਨੂੰ ਵੀ ਦੇਣਾ, ਠੀਕ ਹੈ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।